ਦੋਸਤੋ ਸਤਿ ਸ੍ਰੀ ਅਕਾਲ। ਪੰਜਾਬ ਹੜ੍ਹਾਂ ਨਾਲ ਜੂਝ ਰਿਹਾ ਹੈ ਤੇ ਬਹੁਤ ਸਾਰੇ ਤੁਸੀਂ ਐਮਐਲਏ ਮੰਤਰੀ ਸਾਹਿਬਾਨ ਦੇਖੇ ਹੋਣੇ ਐ। ਬਹੁਤ ਸਾਰੇ ਤਾਂ ਨਹੀਂ, ਮਤਲਬ ਉਹਨਾਂ ਚੋਂ ਕੁਝ ਕੁ ਜਿਹੜੇ ਕੁੜਤੇ ਲਬੇੜੀ ਫਿਰਦੇ ਐ, ਜਿਹੜੇ ਆਪ ਗੱਟੇ ਚੱਕਦੇ ਫਿਰਦੇ ਐ। ਪਰ ਮੈਂ ਉਹਨਾਂ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨਾਂ ਨੂੰ ਇਹ ਬੇਨਤੀ ਕਰਦਾ, ਐਮਐਲਏ ਤੇ ਮੰਤਰੀ ਗੱਟੇ ਚੱਕਣ ਵਾਸਤੇ ਨਹੀਂ ਹੁੰਦੇ, ਤੁਸੀਂ ਸਾਧਨ ਮੁਹੱਈਆ ਕਰਾਉਣੇ ਹੁੰਦੇ ਐ। ਕੋਈ ਵੀ ਐਮਐਲਏ ਦੱਸ ਸਕਦਾ ਕਿ ਮੈਂ ਇੰਨੀਆਂ ਜੇਸੀਬੀਆਂ ਭੇਜੀਆਂ ਆਪਣੇ ਕੋਲੋਂ? ਜੇਸੀਬੀ ਵਾਲੇ ਨੇ ਯਾਰ ਕੋਈ ਤਿੰਨ ਚਾਰ ਹਜ਼ਾਰ ਦਾ ਡੀਜ਼ਲ ਲੈਣਾ ਹੁੰਦਾ ਤੇ ਚਾਰ ਕੁ ਹਜ਼ਾਰ ਦਿਹਾੜੀ ਹੁੰਦੀ ਹੈ, ਸੱਤ ਅੱਠ ਹਜ਼ਾਰ 'ਚ ਇੱਕ ਦਿਹਾੜੀ ਲਾ ਦਿੰਦਾ ਮਸ਼ੀਨ ਵਾਲਾ ਪੂਰੀ। ਪਰ ਲੋਕ ਆਪਣੇ ਆਪ ਗੱਟੇ ਭਰ ਕੇ, ਆਪਣੇ ਆਪ ਗੱਟੇ ਪੈਦਾ ਕਰਕੇ, ਉਹ ਗੱਟੇ ਵੀ ਚਾਰ ਤੋਂ ਛੇ ਰੁਪਈਆਂ ਦਾ ਖਾਲੀ ਗੱਟਾ ਕਬਾੜੀਏ ਵੇਚ ਰਹੇ ਹੈ। ਜਿਹੜਾ ਕਾਗਜ਼ ਹੈ ਛੱਤਾਂ 'ਤੇ ਪਾਉਣ ਵਾਲਾ ਯਾਰ, ਇਹ ਨੱਬੇ ਰੁਪਈਏ ਕਿੱਲੋ ਸੀ ਤੇ ਡੇਢ ਸੌ ਰੁਪਈਏ ਕਿੱਲੋ ਮੈਂ ਲੈ ਕੇ ਆਇਆ। ਇਹ ਛਿੱਲ ਲਾਹੀ ਤੁਰੇ ਆਉਂਦੇ ਆ, ਕਿਸੇ ਦਾ ਧਿਆਨ ਹੈ ਕਾਲਾ ਬਜ਼ਾਰੀ 'ਤੇ? ਐਮਐਲਏ ਮੰਤਰੀਆਂ ਦਾ ਧਿਆਨ ਹੁੰਦਾ ਲੋਕ ਵੋਟਾਂ ਬਿਨਾਂ। ਕੱਲ੍ਹ ਬਾਈਬਲ ਖੁਰਦ, ਬਾਈਬਲ ਕਲਾਂ, ਬਰਗਾੜੀ ਕੋਲ ਦੇ ਸੱਜਣ ਕਾਵਾਂ ਵਾਲੇ ਪੱਤਨ 'ਤੇ ਸੇਵਾ ਕਰਨ ਵਾਸਤੇ ਆਏ ਰਾਸ਼ਨ ਲੈ ਕੇ। ਉਹ ਵਿਚਾਰੇ ਟਰਾਲੀ ਸ਼ਾਮ ਨੂੰ ਮੋੜ ਕੇ ਲੈ ਗਏ ਕਿ ਅੱਗੇ ਕਿਸ਼ਤੀਆਂ ਹੈ ਨਹੀਂ ਸੀ, ਜਿਹੜੀਆਂ ਕਿਸ਼ਤੀਆਂ ਰਾਹੀਂ ਅੱਗੇ ਡੇਰਿਆਂ 'ਚ, ਢਾਣੀਆਂ 'ਚ, ਪਿੰਡਾਂ 'ਚ ਜਾਇਆ ਜਾ ਸਕੇ ਰਾਸ਼ਨ ਲੈ ਕੇ ਜਾਂ ਲੰਗਰ ਲੈ ਕੇ। ਫਿਰ ਅੱਜ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਉੱਥੇ ਹੀ ਆਏ ਜਿੱਥੇ ਦੋ ਹਜ਼ਾਰ ਤੇਈ ਦੇ ਵਿੱਚ ਕੁਕੜੀਆਂ ਦਾ, ਬੱਕਰੀਆਂ ਦਾ ਮੁਆਵਜ਼ਾ ਦੇ ਕੇ ਗਏ ਸੀ। ਤੇ ਫਿਰ ਇਹ ਕਹਿੰਦੇ ਸੀ ਕਿ ਕੱਦੂ ਵੀ ਦੂਜੀ ਵਾਰ ਕਰਨ ਦਾ ਡੀਜ਼ਲ ਦੇਵਾਂਗੇ, ਦੂਜੀ ਵਾਰ ਝੋਨਾ ਲਾਉਣ ਦਾ ਦੇਵਾਂਗੇ, ਉਹ ਵੀ ਉਹਨਾਂ ਨੇ ਦਿੱਤਾ। ਅਠਾਹਠ ਸੌ ਰੁਪਈਆ ਮੁਆਵਜ਼ਾ ਦਿੱਤਾ ਕੇਂਦਰ ਸਰਕਾਰ ਨੇ ਦੋ ਹਜ਼ਾਰ ਤੇਈ 'ਚ। ਉਹਦੇ ਵਿੱਚੋਂ ਵੀ ਆਦਤ ਮੁਤਾਬਕ ਪਟਵਾਰੀ ਸਾਹਿਬਾਨ, ਤਹਿਸੀਲਦਾਰ ਸਾਹਿਬਾਨ, ਏਡੀਸੀ, ਡੀਸੀ ਤੱਕ ਅੱਠ ਸੌ ਰੁਪਈਆ ਕਿੱਲੇ ਮਗਰ ਛਕਾ ਛਕਾਈ ਕਰ ਗਏ। ਮਿੱਤਰੋ, ਸਭ ਤੋਂ ਅਫਸੋਸਨਾਕ ਗੱਲ ਇਹ ਹੈ ਕਿ ਅੱਜ ਦੋ ਤਰੀਕ ਨੂੰ ਮੁੱਖ ਮੰਤਰੀ ਸਾਹਿਬ ਫਿਰੋਜ਼ਪੁਰ ਸ਼ਹਿਰੀ ਹਲਕੇ ਦੇ ਜਿਹੜੇ ਪਿੰਡ ਆ ਉੱਪਰਲੇ, ਜਿਹੜਾ ਇੱਧਰ ਨੂੰ ਆਪਾਂ ਜਦੋਂ ਹਰੀਕੇ ਪੱਤਨ ਜਾਂਦੇ ਹਾਂ ਅੰਮ੍ਰਿਤਸਰ ਸਾਹਿਬ ਨੂੰ, ਤੇ ਸੱਜੇ ਹੱਥ ਜਿਹੜਾ ਪਾਣੀ ਛੱਡਿਆ ਜਾਂਦਾ ਨਾ, ਤੇ ਲੋਕ ਪਤਾ ਉੱਥੇ ਬੈਠੇ ਕੀ ਕਰਦੇ ਆ ਰੀਲਾਂ ਬਣਾਉਣ ਵਾਲੇ, ਉਹ ਕਿ ਬਈ ਪਾਕਿਸਤਾਨ ਨੂੰ ਪਾਣੀ ਜਾਈ ਜਾਂਦਾ ਹੈ। ਓਏ ਮੂਰਖੋ, ਪਾਕਿਸਤਾਨ ਨੂੰ ਨਹੀਂ ਜਾਂਦਾ, ਉਹ ਜਾਂਦਾ ਹੁਸੈਨੀ ਵਾਲਾ ਬਾਰਡਰ ਨੂੰ ਤੇ ਆਪਣੇ ਪੰਜਾਬ ਦੇ ਬਾਰਡਰ ਨੇੜਲੇ ਜਿਹੜੇ ਧੀਰਾ ਘਾਰਾ ਤੇ ਹੋਰ ਪਿੰਡ ਹੈ, ਉਹਨਾਂ ਪਿੰਡਾਂ ਨੂੰ ਇਹੀ ਪਾਣੀ ਡੋਬਦਾ ਜਿਹੜਾ ਸੱਜੇ ਹੱਥ ਜਾਂਦਾ। ਖੱਬੇ ਹੱਥ ਤਾਂ ਜਾਂਦਾ ਹੈ ਸਤਲੁਜ ਤੇ ਬਿਆਸ ਦਾ ਰਲਿਆ ਹੋਇਆ ਪਾਣੀ, ਉਹ ਨੁਕਸਾਨ ਪੰਜਾਬ ਦਾ ਹੀ ਕਰਦਾ। ਮਤ ਸੋਚਿਆ ਕਰੋ, ਬਿਨਾਂ ਅਧੂਰੀ ਜਾਣਕਾਰੀ ਸਭ ਤੋਂ ਖਤਰਨਾਕ ਹੁੰਦੀ ਹੈ। ਤਾਂ ਮੁੱਖ ਮੰਤਰੀ ਸਾਹਿਬ ਉੱਥੇ ਆਏ, ਇੱਕ ਲੜਕੀ ਆਉਂਦੀ ਹੈ, ਇਹਨਾਂ ਦੀ ਪਾਰਟੀ ਦੀ ਹੋਣੀ ਹੈ ਕੋਈ ਵੀਡੀਓ ਬਣਾਉਣ ਵਾਸਤੇ, ਉਹ ਚੰਗਾ ਕੇਸੀ ਕੂਸੀ ਨਹਾ ਕੇ ਸਿਰ ਸੁਰ ਵਾਹ ਕੇ ਆਉਂਦੀ ਹੈ ਤੇ ਆ ਕੇ ਹੱਥ ਜੋੜਦੀ ਹੈ ਮੁੱਖ ਮੰਤਰੀ ਸਾਹਿਬ ਨੂੰ ਆ ਡੇਢ ਦੋ ਵਜੇ। ਕਹਿੰਦੀ ਜੀ ਸਾਰਾ ਕੁਝ ਸਾਡਾ ਤਬਾਹ ਹੋ ਗਿਆ ਜੀ, ਅਸੀਂ ਡੁੱਬ ਗਏ। ਅੱਗੋਂ ਕਿਉਂਕਿ ਸਟੇਜ ਦੇ ਮਾਹਰ ਹੈ ਸੀ ਐਮ ਸਾਹਿਬ, ਤੇ ਇਹਨਾਂ ਨੇ ਵੀ ਉਹ ਕੁੜੀ ਦੇ ਹੱਥ ਫੜੇ, ਉਹਨੂੰ ਗਲ ਨਾਲ ਲਾਇਆ ਤੇ ਥੋੜ੍ਹੇ ਜਿਹੇ ਹੰਝੂ ਵਹਾਏ, ਤੇ ਜਿਹੜਾ ਛਿੱਟੇ ਮਾਰ ਮੀਡੀਆ, ਵਿਕਾਊ ਮੀਡੀਆ, ਉਹਨਾਂ ਨੇ ਉਦੋਂ ਹੀ ਚਲਾਤੀ। ਮੁੱਖ ਮੰਤਰੀ ਸਾਹਿਬ ਹੋਏ ਜੀ ਭਾਵੁਕ, ਮੁੱਖ ਮੰਤਰੀ ਸਾਹਿਬ ਨੇ ਵਹਾਏ ਹੰਝੂ। ਉਹ ਭਲਿਓ ਮਾਨਸੋ, ਪੰਜ ਪੰਜ ਦਿਨ ਹੋ ਗਏ, ਇੱਕ ਬੀਬੀ ਕੋਲੇ ਦੋ ਦਿਨਾਂ ਦਾ ਬੱਚਾ ਹੈ, ਦੁੱਧ ਬਿਨਾਂ ਮਰ ਰਹੀ ਹੈ। ਇੱਕ ਦੇ ਇੱਕ ਬੱਚੇ ਨੂੰ ਪੰਜ ਦਿਨ ਹੋ ਗਏ ਸੀ ਬੁਖਾਰ ਨਾਲ, ਤੇ ਲਾਈਟ ਹੈ ਨਹੀਂ, ਲਾਈਟ ਬਿਨਾਂ ਬੋਰ ਸਾਰੇ ਡੁੱਬੇ ਪਏ ਐ, ਲਾਈਟ ਬਿਨਾਂ ਟੈਂਕੀਆਂ 'ਚ ਪਾਣੀ ਨਹੀਂ ਚੜ੍ਹਦਾ, ਪਾਣੀ ਆਊ ਕਿੱਥੋਂ, ਕਿਉਂਕਿ ਬੋਰਾਂ ਦਾ ਹੀ ਚੜ੍ਹਾਉਣਾ। ਤਾਂ ਉਹ ਗੰਦਾ ਪਾਣੀ ਹੈ ਨਾ ਜਿਹੜਾ, ਉਹਦੀਆਂ ਪੱਟੀਆਂ ਭਿਉਂ ਭਿਉਂ ਕੇ ਬੱਚੇ ਦੇ ਮੱਥੇ 'ਤੇ ਰੱਖ ਰਹੀਆਂ ਸੀ। ਕੱਲ੍ਹ ਮਨਜੋਤ ਸਿਉਂ, ਬਾਬਾ ਸੇਵਾ ਸਿਉਂ ਗੜ੍ਹਦੀਵਾਲ ਵਾਲੇ, ਉਹ ਕੱਢ ਕੇ ਲੈ ਕੇ ਆਈ ਯਾਰ। ਦੱਸੋ, ਹੰਝੂ ਵਹਾਉਣ ਦਾ ਤੁਹਾਡਾ ਕੰਮ ਨਹੀਂ। ਫਿਰ ਸਭ ਤੋਂ ਵੱਡੀ ਗੱਲ ਕਿ ਛੇ ਤੋਂ ਸੱਤ ਘੰਟੇ ਤੁਹਾਡੇ ਪ੍ਰਸ਼ਾਸਨ ਨੇ ਸੇਵਾ ਵਾਲੀਆਂ ਟਰਾਲੀਆਂ ਨੂੰ, ਸੇਵਾ ਵਾਲੇ ਬੰਦਿਆਂ ਨੂੰ ਹਰਾਸ ਕੀਤਾ ਉੱਥੇ ਠੱਲ੍ਹ ਕੇ, ਕਿਉਂਕਿ ਤੁਹਾਡਾ ਕੰਮ ਹੈ ਕਿ ਵੀ ਆਈ ਪੀ ਕਲਚਰ ਹੈ, ਹਜ਼ਾਰ ਬੰਦਾ ਸਿਕਿਉਰਿਟੀ ਦਾ ਹੈ, ਪੰਜਾਹ ਗੱਡੀਆਂ ਨਾਲ ਚੱਲਦੀਆਂ, ਉੱਥੇ ਹੁਣ ਰਸਤਾ ਓਨਾ ਕੁ ਹੈ, ਨਾ ਆਓ ਜਦੋਂ ਤੁਹਾਡਾ ਕੰਮ ਨਹੀਂ। ਤੁਸੀਂ ਉੱਥੋਂ ਬੈਠੇ ਵੀਡੀਓ ਕਾਨਫਰੰਸ ਰਾਹੀਂ ਜਾਂ ਡਰੋਨ ਰਾਹੀਂ ਇੱਕ ਇੱਕ ਏਰੀਆ ਚੁਣ ਲਓ, ਉਹਦੀ ਰਾਖੀ ਕਰੋ ਕਿ ਉੱਥੇ ਡੀ ਸੀ ਕੀ ਕਰ ਰਿਹਾ, ਐਸ ਡੀ ਐਮ ਕੀ ਕਰ ਰਿਹਾ। ਜਿਵੇਂ ਕੱਲ੍ਹ ਇੱਕ ਫਾਜ਼ਿਲਕਾ ਹਲਕੇ ਦਾ ਸਰਪੰਚ ਜਿਹੜਾ ਐਮ ਐਲ ਏ ਦਾ ਨਜ਼ਦੀਕੀ ਸੀ, ਉਹਦੇ ਘਰੋਂ ਵੀਹ ਤੋਂ ਪੱਚੀ ਗੱਟੇ ਫੀਡ ਦੇ, ਖੁਰਾਕ ਦੇ ਮਿਲੇ ਹੈ। ਘਰ ਵਾਲੇ ਕਹਿੰਦੇ ਜੀ ਸਰਪੰਚ ਰੱਖ ਕੇ ਗਿਆ। ਦੱਸੋ, ਉਹਦੀ ਪੜਤਾਲ ਕੌਣ ਕਰਾਊਗਾ? ਜਿਹੜੀ ਲੁੱਟ ਪਈ ਹੋਈ ਹੈ ਉਹਦੀ ਪੜਤਾਲ ਕੌਣ ਕਰਾਊਗਾ? ਕਿੰਨਾ ਰਾਸ਼ਨ, ਕਿੰਨੇ ਟਰੱਕ ਤੁਹਾਡੇ ਐਮ ਐਲ ਏ, ਸਰਪੰਚ ਜਾਂ ਪ੍ਰਸ਼ਾਸਨ ਵੰਡ ਰਿਹਾ, ਦੱਸੋ।
ਜੇ ਸੰਸਥਾਵਾਂ ਨਾ ਹੋਣ ਨਾ ਤਾਂ ਬਿਹਾਰ ਵਾਲਾ ਹਾਲ ਪੰਜਾਬ ਦਾ ਹੋ ਜੇ, ਪਰ ਪੰਜਾਬੀਓ ਤੁਸੀਂ ਜਿਉਂਦੇ ਰਹੋ। ਇਹਨਾਂ ਦੇ ਜਿਹੜੇ ਚੀਫ ਸਾਹਿਬ ਹੈ, ਉਹ ਕਹਿੰਦੇ, "हम दिल्ली की सड़कों पर जाएंगे, घर घर में जाएंगे और वहाँ से राशन इकट्ठा करेंगे पंजाब के लिए।" ਪੰਜਾਬ ਭਾਈ ਸਾਹਿਬ ਭਿਖਾਰੀ ਨਹੀਂ। ਦਸ ਦਿਨਾਂ ਬਾਅਦ ਤੁਸੀਂ ਜਾਗੇ ਹੋ, ਇੱਕ ਇੱਕ ਬਿਆਨ ਦੇਣ ਲੱਗੇ ਹੋ, ਭਾਵੇਂ ਉਹ ਰਾਹੁਲ ਗਾਂਧੀ ਹੋਵੇ, ਪ੍ਰਿਯੰਕਾ ਗਾਂਧੀ ਹੋਵੇ, ਐਕਸ ਤੇ ਆ ਕੇ ਉਹਨੇ ਟਵਿੱਟਰ ਤੇ ਟਵੀਟ ਕੀਤਾ, ਤੇ ਭਾਵੇਂ ਕੇਜਰੀਵਾਲ ਸਾਹਿਬ ਹੋਣ ਤੇ ਭਾਵੇਂ ਬੀਜੇਪੀ ਵਾਲੇ, ਕੋਈ ਵੀ ਐਕਸ ਵਾਈ ਜ਼ੈਡ ਹੋਵੇ, ਕਿਸੇ ਨੇ ਪੰਜਾਬ ਨੂੰ ਮਿੱਤਰੋ ਪੁੱਛਿਆ ਨਹੀਂ। ਮੈਨ ਮੇਡ ਇਹ ਪਾਣੀ ਹੈ, ਮੈਨ ਮੇਡ ਇਹ ਹੜ੍ਹ ਹੈ। ਤਾਂ ਲੱਗੇ ਰਹੋ ਜਿਹੜੇ ਸੇਵਾਦਾਰ ਭਰਾ ਹੈ, ਸੇਵਾ ਹੁਣ ਸ਼ੁਰੂ ਹੋਣੀ ਹੈ ਜਦੋਂ ਪਾਣੀ ਸੁੱਕਣਾ ਸ਼ੁਰੂ ਹੋਣਾ ਹੈ। ਬਿਮਾਰੀਆਂ ਫੈਲਣ ਲੱਗ ਪਈਆਂ, ਪਤਾ ਨਹੀਂ ਕਿੰਨੇ ਕੁ ਪਸ਼ੂ, ਬਾਂਦਰ, ਕੁੱਤੇ ਮਰ ਗਏ। ਕਿੰਨੀਆਂ ਹੀ ਵੀਡੀਓ ਆ ਰਹੀਆਂ ਕਿ ਮਗਰਮੱਛ ਉੱਥੇ ਪਤਾ ਨਹੀਂ ਕਿੰਨੇ ਜਾਨਵਰਾਂ ਨੂੰ ਖਾ ਰਹੇ ਹੈ। ਉਹਦੇ 'ਚ ਕੁਝ ਵੀ ਹੋ ਸਕਦਾ ਹੈ। ਉਨੱਤੀ ਤੋਂ ਤੀਹ ਇਨਸਾਨਾਂ ਦੀ ਜਾਨ ਚਲੀ ਗਈ ਹੁਣ ਤੱਕ ਤੇ ਪੰਜ ਸੌ ਤੋਂ ਵੱਧ ਪਿੰਡ ਪਿੰਡ ਮਿੱਤਰੋ ਡੁੱਬਿਆ ਹੋਇਆ ਹੈ। ਪੰਜ ਸੌ ਦੇ ਕਰੀਬ ਸਕੂਲ ਡੁੱਬਿਆ ਹੋਇਆ ਹੈ। ਸਕੂਲਾਂ 'ਚ ਛੁੱਟੀਆਂ, ਜਿਹੜੇ ਥਾਵਾਂ ਤੇ ਹੜ੍ਹ ਹੈ ਨਹੀਂ, ਉੱਥੇ ਬੱਚਿਆਂ ਦਾ ਸਕੂਲ ਬੰਦ ਹੋਣ ਕਾਰਨ ਪੜ੍ਹਾਈ ਤੇ ਅਸਰ ਪੈ ਰਿਹਾ ਹੈ। ਉਹਨਾਂ ਦਾ ਕਰੋਨਾ ਵਾਂਗੂ ਭਵਿੱਖ ਖਤਰੇ 'ਚ ਹੈ। ਬਹੁਤ ਧੰਨਵਾਦ, ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।